ਮਾਂ ਦਾ ਬੁਲਾਇਆ ਵੇ ਤੂੰ ਹੱਸ ਹੱਸ ਬੋਲਦਾ,
ਮਾਂ ਦਾ ਬੁਲਾਇਆ ਵੇ ਤੂੰ ਹੱਸ ਹੱਸ ਬੋਲਦਾ,
ਮੇਰਾ ਬੁਲਾਇਆ ਪੈਣਾ ਭੱਜ ਕੇ ਵੇ, ਤੈਨੂੰ ਕੁੱਟੇ ਨਾ ਸੰਦੂਕਾ
ਓਲੇ ਸਦਕੇ ਵੇ, ਤੈਨੂੰ ਕੁੱਟੇ ਨਾ ਸੰਦੂਕਾ ਓਲੇ ਸਦਕੇ ਵੇ, ਤੈਨੂੰ ਕੁੱਟੇ ਨਾ ਸੰਦੂਕਾ ਓਲੇ ਸਦਕੇ ਵੇ, ਤੈਨੂੰ
ਨਾਲੇ ਹਾਂ।
ਭੈਣਾਂ ਨੂੰ ਇਸ ਇੱਕ ਗੱਲ ਦਾ ਹੋਰ ਬੜਾ ਇਸ ਵਾਰੀ ਚਾਅ ਸੀਗਾ ਕਿ ਵੀਰ ਨੂੰ ਤਾਂ ਮਿਲਣਾ ਹੀ ਮਿਲਣਾ, ਇਸ ਵਾਰੀ ਭਰਜਾਈ ਨੂੰ ਵੀ ਮਿਲਣਾ।
ਦੇਖੋ
ਹੈ ਸੀ ਕਿ ਨਹੀਂ?
ਬਹੁਤ ਜ਼ਿਆਦਾ।
ਨਾਲੇ
ਹਾਂ ਕਹਿ ਗਿਆ ਨੀ, ਨਾਲੇ ਨਾ ਕਹਿ ਗਿਆ,
ਮੁੰਡਾ ਕੈਮਰੇ ਜੇ ਵਾਲਾ ਮੇਰੀ
ਫੋਟੋ ਲੈ ਗਿਆ, ਮੁੰਡਾ ਕੈਮਰੇ ਦੇ ਵਾਲਾ ਮੇਰੀ ਫੋਟੋ ਲੈ ਗਿਆ।
ਸੋ ਧੀਆਂ ਤੋਂ ਬਿਨਾਂ ਧਿਰ ਨਹੀਂ ਤੇ ਧੀਆਂ ਤੋਂ ਬਿਨਾਂ ਤੀਆਂ ਨਹੀਂ ਲੱਗਦੀਆਂ।
ਇਹ ਇਹ ਭੈਣਾਂ ਨੇ ਮੇਰੀਆਂ ਆ ਖੜੀਆਂ ਨੇ। ਇਹ ਮਤਲਬ ਕਿ ਵੀ ਅੱਜ ਤੋਂ ਤੀਹ ਸਾਲ ਮੇਰੇ ਨਾਲ, ਮੇਰੇ ਔਖੇ ਟਾਈਮ 'ਚ ਮੇਰੇ ਨਾਲ ਸੀ, ਅੱਜ ਮੇਰੇ ਚੰਗੇ ਟਾਈਮ 'ਚ ਮੇਰੇ ਨਾਲ। ਪਹਿਲਾਂ ਉਹ ਤਾਂ ਛੋਲੇ ਦਵਾਈਏ,
ਬੱਲੇ ਬੱਲੇ ਬੱਲੇ,
ਪਹਿਲਾਂ ਜੱਟੋਂ ਕਣਕ ਦਰਾਈਏ, ਫੇਰ ਦਵਾਈਏ ਛੋਲੇ ਨੀ ਜੱਟੀਆਂ ਜੇ ਰਗੜਾ।
ਬਰਾਬਰ ਬੋਲੇ ਜੱਟੀਆਂ ਦੇ ਲੋਕਾਂ।
ਇਹ ਹਰ ਵਾਰ ਜਿਹੜਾ ਹੈ ਇਹ ਇਕੱਠ ਵੱਡਾ ਹੁੰਦਾ ਜਾਂਦਾ ਹੈ, ਭੈਣਾਂ ਜਿਹੜੀਆਂ ਨੇ ਦੂਰੋਂ ਦੂਰੋਂ ਚੱਲ ਕੇ ਤੁਹਾਡੇ ਤੱਕ ਪਹੁੰਚਦੀਆਂ ਨੇ, ਤਾਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਅ, ਇਹਨਾਂ ਦਾ ਪਹੁੰਚਣਾ ਇੱਥੇ ਵੱਡੀ ਗਿਣਤੀ 'ਚ ਆਉਣਾ ਮੇਰੀਆਂ ਜ਼ਿੰਮੇਵਾਰੀਆਂ ਤੇ ਬਹੁਤ ਵੱਡਾ ਬੋਝ ਹੈ, ਹਨਾ। ਮੇਰੀ ਮੇਰੀਆਂ ਜ਼ਿੰਮੇਵਾਰੀਆਂ ਨੂੰ ਵਧਾ ਦਿੰਦਾ, ਹਨਾ। ਇੰਨੀਆਂ ਭੈਣਾਂ ਨੂੰ ਅ, ਮਤਲਬ ਕਿ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਵੀ ਪਰਮਾਤਮਾ ਅ, ਇਹਨਾਂ ਨੂੰ ਲੰਮੀ ਉਮਰਾਂ ਦੇਵੇ। ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਅ, ਇਹ ਇਹ ਭੈਣਾਂ ਨੇ ਮੇਰੀਆਂ ਅ, ਆ ਖੜੀਆਂ ਨੇ। ਇਹ ਮਤਲਬ ਕਿ ਵੀ ਅੱਜ ਤੋਂ ਤੀਹ ਸਾਲ ਮੇਰੇ ਨਾਲ, ਮੇਰੇ ਔਖੇ ਟਾਈਮ 'ਚ ਮੇਰੇ ਨਾਲ ਸੀ, ਅੱਜ ਮੇਰੇ ਚੰਗੇ ਟਾਈਮ 'ਚ ਮੇਰੇ ਨਾਲ ਨੇ।
ਅੱਛਾ, ਭੈਣਾਂ ਨੂੰ ਇਸ ਇੱਕ ਗੱਲ ਦਾ ਹੋਰ ਬੜਾ ਇਸ ਵਾਰੀ ਚਾਅ ਸੀਗਾ ਕਿ ਵੀਰ ਨੂੰ ਤਾਂ ਮਿਲਣਾ ਹੀ ਮਿਲਣਾ, ਇਸ ਵਾਰੀ ਭਰਜਾਈ ਨੂੰ ਵੀ ਮਿਲਣਾ।
ਦੇਖੋ
ਹੈ ਸੀ ਕਿ ਨਹੀਂ?
ਬਹੁਤ ਜ਼ਿਆਦਾ।
ਸਾ- ਸਾਰੀਆਂ ਕੁੜੀਆਂ ਉੱਥੇ ਅ, ਉਹ ਮਿਲ ਰਹੇ ਨੇ ਉਹਨਾਂ ਨੂੰ, ਹਨਾ, welcome ਕਰ ਰਹੇ ਨੇ। ਮੈਂ ਇੱਥੇ ਤਾਈਓ ਖੜਾ, ਮੈਂ ਸਾਰੀਆਂ ਕੁੜੀਆਂ ਸਾਰੇ ਕਿਤੋਂ ਆਈਆਂ ਨੇ, ਅਸੀਂ ਬ- ਬਾਰੀ ਨਾਲ ਅਟੈਂਡ ਕਰ ਰਹੇ ਹਾਂ।